ਅੱਜ ਹੋ ਗਈ ਜੀ ਦਸ ਤਰੀਕ, ਦਸ ਫਰਵਰੀ ਦੋ ਹਜ਼ਾਰ ਛੱਬੀ। ਜਿਵੇਂ ਤੁਹਾਨੂੰ ਪਤਾ ਹੀ ਆ ਵੀ ਆਪਾਂ ਕਿਸੇ ਨਾ ਕਿਸੇ ਟੌਪਿਕ ਤੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਠੀਕ ਹੈ। ਜਿਵੇਂ ਵੀਰਾਂ ਭਾਈਆਂ ਦੇ ਬਾਰੇ ਆਪਾਂ ਕਹਿ ਦਈਏ ਵੀ ਇੱਕ ਬ੍ਰਦਰਹੁੱਡ ਵਾਲੀ ਗੱਲਬਾਤ ਕੱਲ੍ਹ ਪਰਸੋਂ ਆਪਾਂ ਕਰੀ ਸੀ, ਠੀਕ ਹੈ। ਤੇ ਅੱਜ ਅਗਲੇ ਵਿਚਾਰ ਦੇ ਉੱਤੇ ਆਪਾਂ ਹੁਣ ਗੱਲਬਾਤ ਹੈ ਜਿਹੜੀ ਉਹ ਕਰਾਂਗੇ। ਅੱਜ ਦਾ ਵਿਚਾਰ ਹੈ ਜਿਹੜਾ ਉਹ ਹੈਗਾ ਮਨਰੇਗਾ ਬਨਾਮ ਜੀ ਰਾਮ ਜੀ, ਪੇਂਡੂ ਮਜ਼ਦੂਰਾਂ ਉੱਤੇ ਕਿਵੇਂ ਹਮਲਾ ਇਹ, ਇਹਦੇ ਬਾਰੇ ਆਪਾਂ ਅੱਜ ਗੱਲਬਾਤ ਹੈ ਜਿਹੜੀ ਉਹ ਕਰਾਂਗੇ। ਆਓ ਆਪਾਂ ਚੱਲ ਕੇ ਹੁਣ ਇਸ ਦੇ ਬਾਰੇ ਗੱਲ ਕਰਦੇ ਹਾਂ। ਹਾਂਜੀ, ਨੰਬਰ ਇੱਕ, ਸਭ ਤੋਂ ਪਹਿਲਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਜਿਹੜੀ ਇਹ ਜੀ ਰਾਮ ਜੀ ਦਾ ਨਾਮ ਕੀ ਹੈ, ਪ੍ਰੋਪਰ ਕੀ ਨਾਮ ਹੈ ਪੂਰਾ। ਇਹਦਾ ਨਾਮ ਹੈਗਾ ਜੀ ਵਿਕਟਰੀ ਵਾਲੀ ਵੀ ਹੁੰਦੀ ਹੈ ਜਿਹੜੀ, ਤੇ ਬੀ ਫॉर ਬਾਲ ਵਾਲੀ, ਵੀ ਬੀ ਜੀ ਰਾਮ ਜੀ। ਇਹਦਾ ਪੂਰਾ ਨਾਮ ਹੋਇਆ ਜੀ ਵਿਕਸਿਤ ਭਾਰਤ, ਵੀ ਫॉर ਵਿਕਸਿਤ, B for Bharat, G for guarantee for Rozgar and Ajeevika Mission Gramin. ਮਤਲਬ ਪਿੰਡਾਂ ਵਾਲਿਆਂ ਨੂੰ ਵਧੀਆ ਕੰਮ ਦਿੱਤਾ ਜਾਊਗਾ। ਇਸ ਦੇ ਵਿੱਚ ਇਹਦੀ ਗੱਲ ਬਾਰੇ ਜਿਹੜੀ ਇਹਦਾ ਨਾਮ ਤੋਂ ਇਹ ਲੱਗ ਰਿਹਾ ਸਾਨੂੰ, ਹਨਾ। ਪਰ ਇੱਕ ਇਹਦੇ ਵਿੱਚ ਕੀ ਕੀਤਾ ਗਿਆ, ਸਭ ਤੋਂ ਪਹਿਲਾਂ ਜਿਹੜਾ ਸਾਨੂੰ ਦਿਖਦਾ ਹੈ, ਇੱਕ ਤਾਂ ਰਾਮ ਜੀ ਦਾ ਨਾਮ ਆ ਗਿਆ ਨੰਬਰ ਇੱਕ, ਬਹੁਤ ਵਧੀਆ ਗੱਲ ਹੈ। ਸਾਰੇ ਧਰਮ ਦੇ ਨਾਂ ਤੇ ਆਪਾਂ ਬੜਾ ਛਾਲ ਮਾਰਦੇ ਹੁੰਦੇ ਆ, ਠੀਕ ਹੈ। ਅਗਲਾ ਸਟੈਪ ਜੀ, ਅਗਲੇ ਸਟੈਪ ਦੇ ਵਿੱਚ ਇਹ ਕਹਿੰਦੇ ਨੇ ਜੀ ਸੌ ਤੋਂ ਇੱਕ ਸੌ ਪੱਚੀ ਦਿਨ ਕਰਤੇ। ਬੱਲੇ ਬੱਲੇ ਬੱਲੇ, ਕਲੈਪਿੰਗ ਕਰਨੀ ਬਣਦੀ ਹੈ, ਸਾਰੇ ਜਾਣੇ ਕਲੈਪ ਜ਼ਰੂਰ ਕਰੋ ਤੇ ਮੈਸੇਜ ਕਰਕੇ ਵੀ ਦੱਸੋ ਵੀ ਇਹ ਤਾਂ ਬਾਹਲੀ ਵਧੀਆ ਗੱਲ ਹੋ ਗਈ, ਹਨਾ। ਮੋਦੀ ਜੀ ਜਿੰਦਾਬਾਦ, ਹਨਾ। ਹੁਣ ਇਹਦੇ ਵਿੱਚ ਇਹਨੂੰ ਕਮਜ਼ੋਰ ਕਿਵੇਂ ਕੀਤਾ ਗਿਆ ਹੈ, ਆਪਾਂ ਉਹਦੇ ਤੇ ਗੱਲਬਾਤ ਹੈ ਜਿਹੜੀ ਉਹਦੇ ਤੇ ਕਰਾਂਗੇ ਆਪਾਂ। ਕਮਜ਼ੋਰ ਕਿਵੇਂ ਕੀਤਾ ਗਿਆ ਹੈ, ਹਨਾ। ਸੌ ਤੋਂ ਪੱਚੀ, ਇੱਕ ਸੌ ਪੱਚੀ ਦਿਨ ਕਰਤੇ, ਇਹ 'ਚ ਤਾਂ ਨਹੀਂ ਕਮਜ਼ੋਰੀ ਹੈਗੀ ਜੀ, ਹਨਾ। ਇਹਦੀਆਂ ਪੰਜ ਕਮਜ਼ੋਰੀਆਂ ਕੀ ਨੇ, ਆਪਾਂ ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਹੱਕ ਆਧਾਰਿਤ ਰੋਜ਼ਗਾਰ ਨੂੰ ਖਤਮ ਕਰਤਾ, ਗਰੰਟੀ ਤੀ ਜਿਹੜੀ ਜਿਹੜੀ ਕਹਿੰਦੇ ਤੇ ਨਾ ਵੀ ਵੀ ਕੰਮ ਤਾਂ ਦੇਣਾ ਹੀ ਦੇਣਾ, ਹਨਾ, ਉਹਨੂੰ ਘਟਾ ਕੇ ਉਹਨੂੰ ਕਹਿਤਾ ਵੀ ਗਰੰਟੀ ਕੋਈ ਨਹੀਂ, ਜਦੋਂ ਤੁਹਾਨੂੰ ਬਜਟ ਸਾਡੇ ਲਵੇ ਹੋਊਗਾ ਅਸੀਂ ਉਸ ਹਿਸਾਬ ਨਾਲ ਬਜਟ ਹੈ ਤੁਹਾਨੂੰ ਜਿਹੜਾ, ਭਾਵੇਂ ਫੰਡ ਫੰਡਾਂ ਦੀ ਘਾਟ ਵੀ ਹੁੰਦੀ ਤੀ ਤਾਂ ਪਹਿਲਾਂ ਕੰਮ ਦਿੰਦਾ ਦੇਣਾ ਪੈਂਦਾ ਸੀ, ਹੁਣ ਹੁਣ ਕੋਈ ਉਹਦੀ ਕੋਈ ਗਰੰਟੀ ਨਹੀਂ ਹੈਗੀ, ਠੀਕ ਹੈ, ਵੀ ਕੰਮ ਦੇਣਾ ਪਊਗਾ। ਕਾਨੂੰਨ ਵਿੱਚ ਦਰਜ ਰਾਈਟ ਟੂ ਵਰਕ, ਮਤਲਬ ਕੰਮ ਦਾ ਅਧਿਕਾਰ, ਕਹਿੰਦੇ ਵੀ ਮਜ਼ਦੂਰ ਤੇ ਜਿਹੜੇ ਉਹ ਕਹਿੰਦੇ ਤੇ ਵੀ ਸਾਨੂੰ ਕੰਮ ਦਿਓ, ਤੁਹਾਡੀ ਡਿਊਟੀ ਹੈ, ਕੰਮ ਮਿਲਣ ਦੀ ਗਰੰਟੀ ਦਾ ਅੰਤ ਹੋ ਗਿਆ ਇਹਦਾ, ਠੀਕ ਹੈ। ਇਹਦੇ ਵਿੱਚ ਕਿਉਂਕਿ ਪਹਿਲਾਂ ਕਹਿ ਦਈਏ ਆਪਾਂ ਪਹਿਲਾਂ ਕੀ, ਕਿਉਂਕਿ ਪਹਿਲਾਂ ਲੋਕਾਂ ਦੀ ਮੰਗ ਉੱਤੇ ਫੰਡ ਵਧਾਉਣਾ ਪੈਂਦਾ ਸੀ ਸਰਕਾਰਾਂ ਨੂੰ, ਹੁਣ ਵਧਾਉਣ ਦੀ ਕੋਈ ਬਹੁਤੀ ਲੋੜ ਨਹੀਂ ਪੈਣੀ ਹੈਗੀ। ਪਰ ਹੁਣ ਬਜਟ ਖਤਮ ਹੋਣ ਉੱਤੇ ਕੰਮ ਦੀ ਮਿਆਦ ਹੈ ਜਿਹੜੀ ਉਹ ਆਪਦੇ ਆਪ ਖਤਮ ਹੋ ਜੂਗੀ, ਹਨਾ। ਜਦ ਕਿ ਹੋਣਾ ਤਾਂ ਇਹ ਚਾਹੀਦਾ ਸੀ ਵੀ ਇਹ ਗਰੰਟੀ ਹੈ ਜਿਹੜੀ ਪੱਕੀ ਗਰੰਟੀ ਬਣਦੀ। ਤੁਹਾਨੂੰ ਪਹਿਲਾਂ ਇਹ ਪਤਾ ਹੋਣਾ ਚਾਹੀਦਾ ਵੀ ਪਹਿਲਾਂ ਕੀ ਹੋਇਆ। ਦੇਖੋ ਜੀ, ਪਹਿਲਾਂ ਇਹ ਹੋਇਆ ਜੇ ਸੌ ਦਿਨ ਕੰਮ ਦੇਣਾ ਸੀ ਤਾਂ ਲਗਭਗ ਜਿਹੜਾ ਸੱਤ ਤੋਂ ਨੌ ਪਰਸੈਂਟ ਆਪਾਂ ਵਧਾ ਕੇ ਦਸ ਪਰਸੈਂਟ ਕਰ ਦਈਏ, ਦਸ ਪਰਸੈਂਟ ਲੋਕਾਂ ਨੂੰ ਸੌ ਦਿਨ ਦਾ ਕੰਮ ਹੈ ਜਿਹੜਾ ਉਹ ਮਿਲਦਾ ਸੀ ਸਿਰਫ। ਇਹਦਾ ਮਤਲਬ ਨੱਬੇ ਪਰਸੈਂਟ ਲੋਕਾਂ ਨੂੰ ਕੰਮ ਹੈ ਜਿਹੜਾ ਸੌ ਦਿਨਾਂ ਦਾ ਨਹੀਂ ਮਿਲਦਾ ਸੀ, ਠੀਕ ਹੈ। ਇਸ ਤੋਂ ਸਾਫ਼ ਹੈ ਕਿ ਹੁਣ ਇੱਕ ਸੌ ਪੱਚੀ ਦਿਨ ਕਰਨ ਦਾ ਤਾਂ ਕੋਈ ਫਾਇਦਾ ਨਹੀਂ ਸੀ, ਹਨਾ, ਜਦ ਅਸੀਂ ਸੌ ਦਿਨ ਤੱਕ ਕੰਮ ਦੇ, ਦੇ ਨਹੀਂ ਤੀ ਸਕ ਰਹੇ, ਉਹ ਖੋਖਲਾ ਇੱਕ ਲਿਫਾਫਾ ਜਿਹਾ ਕਰਨ ਦਾ ਕੋਈ ਫਾਇਦਾ ਨਹੀਂ ਸੀ ਹੈਗਾ, ਹਨਾ। ਸੂਬਿਆਂ ਉੱਤੇ ਹੁਣ ਦੂਜਾ ਪੁਆਇੰਟ ਹੈ ਜਿਹੜਾ ਸੂਬਿਆਂ ਉੱਤੇ ਵਿੱਤੀ ਬੋਝ ਵਧਾਉਣਾ। ਦੇਖੋ, ਪਹਿਲੀਆਂ 'ਚ ਤਾਂ ਜੀ ਐਸ ਟੀ ਲਾ ਕੇ ਅਸੀਂ ਪਹਿਲਾਂ ਹੀ ਇਹ ਕਹਿ ਦਈਏ ਜਿਹੜੀਆਂ ਸਟੇਟਾਂ ਤੀਆਂ ਉਹਨਾਂ ਤੋਂ ਪੈਸੇ ਨੇ ਜਿਹੜੇ ਖੋਹ ਲਏ, ਕੇਂਦਰੀਕਰਨ ਹੈ ਜਿਹੜਾ ਅਸੀਂ ਕਰਤਾ। ਪਹਿਲਾਂ ਹੀ ਜਿਹੜੀਆਂ ਸਟੇਟ ਗਵਰਨਮੈਂਟਸ ਨੇ ਉਹ ਤਾਂ ਇਹ ਇਹ ਕਹਿ ਦਈਏ ਇਨ ਇਹਦੇ ਤੇ ਸੈਂਟਰ ਤੇ ਪਹਿਲਾਂ ਹੀ ਡਿਪੈਂਡੈਂਟ ਨੇ। ਅਸੀਂ ਹੁਣ ਰਹਿੰਦਾ ਖੂੰਦਾ ਅਸੀਂ ਨੇ ਇਹ ਕਹਿੰਦੇ ਨਹੀਂ ਹੁੰਦੇ ਵੀ ਇਹ ਵੀ ਖਤਮ ਕਰਤਾ, ਹਨਾ। ਚਲੋ ਬਾਕੀ ਅਗਲੇ ਪੁਆਇੰਟ ਤੇ ਆਪਾਂ ਗੱਲ ਕਰਦੇ ਹਾਂ ਹੁਣ। ਹਾਂਜੀ, ਦੂਜੇ ਪੁਆਇੰਟ ਦੇ ਵਿੱਚ ਆਪਾਂ ਹੁਣ ਜਿਹੜਾ ਗੱਲ ਕਰਨ ਲੱਗੇ ਤੇ ਵੀ ਜਿਹੜਾ ਇਹ ਕਹਿੰਦੇ ਆ ਅਸੀਂ ਵੀ ਸਟੇਟਾਂ ਉੱਤੇ ਕਿਵੇਂ ਵਿੱਤੀ ਬੋਝ ਆ ਜਿਹੜਾ ਉਹ ਵਧੇ ਵਧੀਆ ਇਹਦੇ ਨਾਲ। ਦੇਖੋ, ਪਹਿਲਾਂ ਸੈਂਟਰ ਵੱਲੋਂ ਨੱਬੇ ਪਰਸੈਂਟ ਪਾਇਆ ਜਾਂਦਾ ਸੀ ਤੇ ਸਟੇਟ ਨੂੰ ਦਸ ਪਰਸੈਂਟ ਹੀ ਪਾਉਣਾ ਪੈਂਦਾ ਸੀ ਸਿਰਫ, ਹਨਾ? ਹੁਣ ਉਹਨਾਂ ਨੇ ਵਧਾ ਕੇ ਕੀ ਕਰਤਾ? ਸੱਠ ਚਾਲੀ ਦੀ ਰੇਸ਼ੋ ਕਰਤੀ। ਹੁਣ ਇਹ ਦੱਸੋ ਵੀ ਇਹਦਾ ਮਤਲਬ ਜਦੋਂ ਦਸ ਪਰਸੈਂਟ ਸਟੇਟਾਂ ਨੂੰ ਪਾਉਣਾ ਪੈਂਦਾ ਸੀ ਤਾਂ ਸੌ ਦਿਨ ਦਾ ਰੋਜ਼ਗਾਰ ਨਹੀਂ ਪੂਰਾ ਦਿੱਤਾ ਗਿਆ, ਤੇ ਹੁਣ ਜਦੋਂ ਸਟੇਟਾਂ ਨੂੰ ਚਾਲੀ ਪਰਸੈਂਟ ਪਾਉਣਾ ਪਊਗਾ ਤਾਂ ਕਿਵੇਂ ਰੋਜ਼ਗਾਰ ਵਧੂਗਾ? ਗਰੰਟੀ ਵੀ ਖਤਮ ਕਰਤੀ ਅਸੀਂ ਨੇ ਵੀ ਅਸੀਂ ਨੇ ਕੰਮ ਦੇਣਾ ਹੀ ਦੇਣਾ। ਪਹਿਲੇ ਪੁਆਇੰਟ 'ਚ ਆਪਾਂ ਗੱਲ ਕਰ ਹੀ ਲਈ, ਹਨਾ? ਹੁਣ ਹਰੇਕ ਸਾਲ ਹੈ ਜਿਹੜਾ ਇਹ ਸੂਬਿਆਂ ਤੋਂ ਪੈਸੇ ਨੇ ਜਿਹੜੇ ਉਹ ਵਧਣਗੇ। ਕਿਵੇਂ ਵਧਣਗੇ? ਹੁਣ ਮੰਨ ਕੇ ਚੱਲੋ ਵੀ ਹਰ ਸਾਲ ਪੰਜਾਹ ਹਜ਼ਾਰ ਕਰੋੜ ਰੁਪਈਆ ਵੱਧ ਖਰਚਣਾ ਪਊਗਾ, ਠੀਕ ਹੈ? ਕੇਵਲ ਕੇਰਲ ਵਰਗਾ ਜਿਹੜਾ ਜਿਵੇਂ ਸੂਬਾ ਹੈ, ਸੂਬੇ ਲਈ ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਕਰੋੜ ਰੁਪਈਆ ਬੋਝ ਹੈ ਜਿਹੜਾ ਉਹ ਵੱਧ ਜਾਊਗਾ ਜੀਐਸਟੀ ਦੇ।